ਹੈ।
ਉਹ ਕੌਲਾ ਫੜ, ਉਹਦੇ ਦਿੱਤਾ ਲੱਗਦਾ।
ਨਾ
ਨਾ, ਤੱਤਾ ਤਾਂ ਹੈ ਨਹੀਂ, ਫੜਦਾ ਥੱਲੇ ਤੇ।
ਨਾ, ਠੰਡਾ ਹੀ ਹੈ।
ਠੀਕ ਹੈ।
ਠੀਕ ਹੈ।
ਪੱਥਰ ਦੀ ਹੈ, ਭਾਰੀ ਹੈ ਨਾ ਬਹੁਤ।
ਧਰਤੀ ਲੱਗਦੀ ਐ ਹੁਣ।
ਲੰਬੀ ਉਹ ਬਹੁਤ ਹੋ ਜਾਂਦੀ ਹੈ ਮਸੜੀ ਇਹ ਤਾਂ। ਹੂੰ ਬੇਲ ਵੀ ਉਹ ਤੱਕ ਚਲੇਗੀ।
ਹੋਰ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਕਰਦੇ ਹਾਂ ਆਪਾਂ। ਤੇ ਹੁਣ ਚੱਲਿਆ ਸੀ ਘੁੰਮਣ ਫਿਰਨ ਦੀ ਤਿਆਰੀ 'ਚ, ਛੁੱਟੀਆਂ ਕੱਟਣ ਚੱਲੇ। ਇਹਨਾਂ ਨੂੰ ਲੈ ਕੇ ਚੱਲੇ ਇਹਨਾਂ ਦੀ ਬੂਜੀ ਕੋਲ। ਕਿੱਥੇ ਲਿਆ? ਬੂਜੀ ਕੋਲ। ਮਾਰਿਆ ਤੇ ਚੱਲੇ ਆ ਬੂਜੀ ਕੋਲ। ਪਹਿਲਾਂ ਬੂਜੀ ਕੋਲ ਜਾਣਾ। ਲੋ ਜੀ, ਹੁਣ ਆਪਾਂ ਨੇ ਪਾਉਣੇ ਠਾ ਠਾ ਬਲੌਗ। ਤੇ ਇੱਥੋਂ ਹੈਗਾ ਆਪਣਾ ਰਸਤਾ, ਚੁੱਪ ਕਰ ਜਾ ਯਾਰ, ਢਾਈ ਘੰਟੇ ਦਾ ਰਸਤਾ ਆਪਣਾ ਇੱਥੋਂ, ਢਾਈ ਤੋਂ ਤਿੰਨ ਘੰਟੇ ਲੱਗ ਜਾਣੇ ਜਾਣ ਨੂੰ ਆਪਾਂ ਨੂੰ। ਆਪਾਂ ਨੇ ਜਾਣਾ ਤਰਵੀਜ਼ੋ ਵਨੀਸੀਆ ਤੇ ਗਾਹਾਂ, ਵੈਨਿਸ ਸ਼ਹਿਰ ਤੋਂ ਅੱਗੇ ਜਾਣਾ ਆਪਾਂ ਨੇ। ਤੇ ਮਿਲਦੇ ਰਸਤੇ ਦੇ ਵੀ ਥੋੜਾ ਥੋੜਾ ਛੋਟਾ ਮੋਟਾ ਬਲੌਗ ਬਣਾਉਂਦੇ ਆਪਾਂ ਅੱਜ, ਤੇ ਮਿਲਦੇ ਥੋੜਾ ਜਿਹਾ ਅੱਗੇ ਜਾ ਕੇ। ਲੈ ਕਿੱਦਾਂ ਟੇਚੀ ਭਰ ਕੇ ਚੱਲੇ। ਲੋ ਜੀ, ਭਰਾ ਵਾਲੀ ਗੱਡੀ ਅੱਜ ਆਪਣੇ ਕੋਲ, ਕਿਉਂਕਿ ਮੇਰੀ ਗੱਡੀ ਥੋੜੀ ਠੀਕ ਨਹੀਂ ਸੀਗੀ। ਮੈਂ ਇੰਨੀ ਦੂਰ ਜਾਣਾ, ਕਾਹਨੂੰ ਰਿਸਕ ਲੈਣਾ, ਇਸ ਕਰਕੇ ਉਹ ਗੱਡੀ ਉਧਰ ਫੜਾਤੀ ਉਹਨੂੰ ਤੇ ਉਹਦੇ ਵਾਲੀ ਗੱਡੀ ਚੱਕ ਲੈਂਦੀ ਆਪਾਂ ਨੇ। ਉਧਰ ਗੱਡੀ ਠੀਕ ਆ ਉਹ, ਪਰ ਮੈਂ ਦੂਰ ਜਾਣਾ ਕਾਹਨੂੰ, ਐਵੇਂ ਖੱਜਲ ਖਵਾਰ ਹੋਊਂਗੇ ਜੇ ਮਾੜੀ ਮੋਟੀ ਗੱਲਬਾਤ ਹੋ ਗਈ ਕੋਈ। ਲੋ ਜੀ, ਤਾਜ ਮਹਿਲ ਵਾਲਿਆਂ ਤੋਂ ਮਠਿਆਈ ਲੈ ਲਈ ਆਪਾਂ ਨੇ ਹੁਣ, ਲੱਡੂ, ਬਰਫੀ। ਤੇ ਹੁਣ ਚੱਲੀਏ ਸਿੱਧਾ ਤਰਵੀਜ਼ੋ। ਤਰਵੀਜ਼ੋ ਜਾਣਾ ਲੱਗ ਜਾਣੇ ਆਪਾਂ ਨੂੰ ਤਿੰਨ ਘੰਟੇ ਆਰਾਮ ਨਾਲ। ਲੋ ਵੀ ਮਿੱਤਰੋ, ਹੁਣ ਆਪਾਂ ਰੁਕੇ ਮਾੜਾ ਜਿਹਾ ਆਟੋ ਗ੍ਰਿਲ ਤੇ। ਇੱਥੇ ਮਾੜਾ ਮੋਟਾ ਸਟੇ ਕਰਦੇ ਆ, ਮਾੜੀ ਮਾੜੀ ਕਾਫੇ ਕੂਫੇ ਪੀਂਦੇ ਆ, ਫਿਰ ਚੱਲਦੇ ਅੱਗੇ ਨੂੰ, ਕਿਉਂਕਿ ਸਫ਼ਰ ਬਹੁਤ ਲੰਬਾ ਅੱਜ ਆਪਣਾ। ਅੱਜ ਤੇ ਕੱਲ੍ਹ ਨੂੰ ਵੀ ਸਫ਼ਰ ਲੰਬਾ ਆਪਣਾ। ਹੁਣ ਆਟੋ ਗ੍ਰਿਲ ਤੇ ਰੁਕੇ ਮਾੜਾ ਜਿਹਾ, ਸਿੱਧਾ ਕਰ ਲਈਏ। ਇੱਥੋਂ ਹੁਣ ਵਨੀਸੀ ਰਹਿ ਗਿਆ ਆਪਾਂ ਨੂੰ ਤਕਰੀਬਨ ਚਾਲੀ ਕਿਲੋਮੀਟਰ। ਪਹਿਲਾਂ ਤਾਂ ਸਾਡੀ ਸਲਾਹ ਸੀ ਵੈਨਿਸ ਘੁੰਮ ਕੇ ਜਾਈਏ। ਹੁਣ ਵੈਨਿਸ ਮੈਂ ਕਈ ਵਾਰ ਘੁੰਮਿਆ ਹੋਇਆ, ਬੈ ਇੰਨਾ ਇਹ ਗਰਮੀ ਬਹੁਤ ਆ, ਬੱਚਿਆਂ ਨਾਲ ਘੁੰਮਿਆ ਨਹੀਂ ਜਾਣਾ ਉਹ। ਬਾਕੀ ਜੇ ਆਉਂਦੇ ਹੋਏ ਬਣਾਵਾਂਗੇ ਪ੍ਰੋਗਰਾਮ, ਜੋ ਉੱਧਰ ਵਾਪਸ ਆਉਂਗੇ ਫਿਰ ਦੇਖਦੇ ਆ, ਵੈਨਿਸ ਘੁੰਮਦੇ ਉੱਧਰ। ਇਹੋ ਜਿਹਾ ਨਜ਼ਾਰਾ ਉਰੇ ਆਟੋ ਗ੍ਰਿਲ ਤੇ, ਟੂਰਿਸਟ ਹੀ ਫਿਰਦਾ ਸਾਰਾ, ਕਿਉਂਕਿ ਜਿੰਨੇ ਵੀ ਬਾਹਰੋਂ ਆਉਂਦੇ ਸਾਰੇ ਵੈਨਿਸ ਵਗੈਰਾ ਜਾਣ ਨੇ ਜਿਹੜੇ, ਉਹ ਇੱਥੇ ਸਟੇ ਕਰਦੇ ਹੀ ਕਰਦੇ ਇੱਕ ਵਾਰ ਆਟੋ ਗ੍ਰਿਲ ਤੇ।
ਆਹ ਦੇਖੋ, ਸਾਰੇ ਫੋਰਨਰ ਨੇ ਇਹ। ਤੁਹਾਨੂੰ ਆਟੋ ਗ੍ਰਿਲ ਵੀ ਦਿਖਾ ਦੇਣਾ ਇਟਲੀ ਦੇ ਅੰਦਰੋਂ ਕਿੱਦਾਂ ਦੀਆਂ। ਓਹੋ, ਇੱਦਾਂ ਦੀਆਂ ਆਟੋ ਗ੍ਰਿਲਾਂ ਅੰਦਰ। ਆਟੋ ਗ੍ਰਿਲ ਤੇ ਹਮੇਸ਼ਾ ਮਹਿੰਗ- ਮਹਿੰਗਾਈ ਹੁੰਦੀ ਹੈ ਉਰੇ। ਚਾਕਲੇਟ ਵੀ ਸਾਢੇ ਪੰਜ ਹਜ਼ਾਰ ਦੀ ਲਈ ਵੀ ਤਕਰੀਬਨ ਆ, ਦੋ ਢਾਈ ਹਜ਼ਾਰ ਦੀ ਮਿਲ ਜਾਂਦੀ ਮਾਰਕੀਟਾਂ 'ਚੋਂ। ਤੇ ਭੀੜ ਬਹੁਤ ਜ਼ਿਆਦਾ ਹੈ ਇੱਥੇ ਵੀ ਅੰਦਰ। ਲੋ ਵੀ ਮਿੱਤਰੋ, ਇੱਦਾਂ ਦੀ ਆਟੋ ਗ੍ਰਿਲ ਆ ਇੱਥੇ। ਟਵਾਈਸ ਬਾਰਾਂ ਬਾਰਾਂ ਤੇਰਾਂ ਤੇਰਾਂ ਯੂਰੋ ਦੇ ਲਾਏ ਵੇ ਆ। ਕਾਫੇ ਪੀ ਲਈ ਆਪਣੇ, ਹੁਣ ਓਕੇ ਹੋ ਗਿਆ ਤੇ ਹੁਣ ਨਿਕਲੇ ਗਾਹਾਂ। ਇਸ ਆਟੋ ਗ੍ਰਿਲ ਤੇ ਪਤਾ ਕਾਹਦੇ ਗੱਡੀ ਜ਼ਿਆਦਾ ਰੁਕਦੇ? ਕਿਉਂਕਿ ਇੱਥੇ ਫੈਸਿਲਿਟੀ ਬਹੁਤ ਆ, ਜਿੱਥੇ ਹੁਣ ਚਾਰ ਜਣੇ ਵੀ ਲੱਗੇ ਹੋਏ ਉਰੇ ਹਨਾ, ਤੇ ਪਲੱਸ ਬਾਥਰੂਮ ਯੂਜ਼ ਕਰਨਾ ਉਹ ਵੀ ਫ੍ਰੀ ਆ ਬਿਲਕੁਲ ਇੱਥੇ। ਕਈ ਤੇ ਆਟੋ ਗ੍ਰਿਲਾਂ ਦੇ ਇੱਕ ਯੂਰੋ ਇੱਕ ਦੋ ਯੂਰੋ ਪਾਉਣਾ ਪੈਂਦਾ, ਇਸ ਆਟੋ ਗ੍ਰਿਲ ਤੇ ਫ੍ਰੀ ਹੁੰਦਾ ਸਾਰਾ ਕੁਝ, ਬਸ ਜੇ ਖਾਣ ਪੀਣ ਦੇ ਪੈਸੇ ਆ। ਤੇ ਦੂਜਾ ਇਹ ਵਨੀਸੀਆ ਦੇ ਬਿਲਕੁਲ ਲਾਗੇ ਆ। ਜਦੋਂ ਆਪਾਂ ਵੈਨਿਸ ਨੂੰ ਜਾਂਦੇ ਆ ਨਾ, ਵੈਨਿਸ ਦੇ ਤਕਰੀਬਨ ਚਾਲੀ ਕਿਲੋਮੀਟਰ ਪਹਿਲਾਂ ਆਉਂਦੀ ਆ। ਡਸਟਬਿਨ ਤੇ ਵੀ ਆ ਕੁਆਤਰੋ ਲਿਖਿਆ ਹੋਇਆ। ਜਿਹੜੇ ਰੋਡ ਤੇ ਆਪਾਂ ਜਾ ਰਹੇ ਹਾਂ ਉਹਨੂੰ ਆ ਕੁਆਤਰੋ ਕਹਿੰਦੇ ਆ। ਸੜਕ ਲਾਲ ਆ ਗਈ ਸੜਕ। ਬੱਲਾ ਬੱਲਾ, ਥੱਕ ਗਿਆ ਯਾਰ ਤਾਂ ਗੱਡੀ ਚਲਾ ਚਲਾ। ਉਹ ਪਹਾੜ ਤੇ ਜਾਣਾ ਆਪਾਂ ਨੇ ਬਾਈ ਕੱਲ੍ਹ ਨੂੰ ਜਾਂ ਪਰਸੋਂ ਨੂੰ, ਜਿਹੜੇ ਸਾਹਮਣੇ ਦੇਖ ਰਹੇ ਤੁਸੀਂ। ਬੱਲਾ ਬੱਲਾ ਬੱਲਾ, ਵੀਹ ਯੂਰੋ।
ਉਹ ਮੈਨੂੰ ਲੱਗਦਾ ਦੋ ਦੋ ਸੌ ਗਿਆਰਾਂ। ਆਪਾਂ ਗੱਡੀ ਨਾ ਚਲਾ ਦਿਓ। ਦੋ ਸੌ ਦੋ ਸੌ ਗਿਆਰਾਂ, ਦੋ ਸੌ ਗਿਆਰਾਂ।
ਆਰੀ ਵੇਦਰ। ਉਹ ਜੀ ਫਾਈਨਲੀ ਤਿੰਨ ਸਾਢੇ ਤਿੰਨ ਘੰਟੇ ਬਾਅਦ ਆਪਾਂ ਪਹੁੰਚ ਗਏ ਆਪਣੇ ਰਿਸ਼ਤੇਦਾਰਾਂ ਕੋਲ, ਜੱਸੇ ਨਾਲ ਕੋਲ। ਤੇ ਇੱਥੇ ਮੇਰੀ ਭੈਣ ਆ ਤੇ ਜਾਂਦੇ ਅੰਦਰ, ਚਾਹ ਪਾਣੀ ਪੀਣੇ ਪਹਿਲਾਂ, ਸੈੱਟ ਜੇ ਹੁੰਨੇ ਆ, ਕਿਉਂਕਿ ਵਿਆਜੋ ਬਹੁਤ ਸੀ ਅੱਜ ਯਾਰ। ਚੱਲ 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 ਚੱਲ, ਛੇਤੀ ਕਰ। ਉਹ ਰੇ ਬੂਜੀ ਆ ਗਈ, ਛੇਤੀ ਕਰ। ਉਹ ਬੂਜੀ ਆ ਗਈ ਉੱਪਰ ਬੂਜੀ। ਤੂੰ ਤਾਂ ਬੜੇ ਲਾਈਟਾਂ ਲੂਟਾਂ ਬੰਦ ਕਰੀ ਬੈਠੇ ਆ। ਆਜੋ ਮਾਸੜ ਜੀ, ਸਤਿ ਸ਼੍ਰੀ ਅਕਾਲ ਜੀ।
ਲੇਟ ਹੋ ਗਏ ਤੁਸੀਂ।
ਸਕੈਰ ਤੋਂ ਸਕੈਰ ਤੋਂ ਕਹਿ ਕਹਿੰਦਾ ਭੱਜ ਕੇ ਉੱਧਰ ਨੂੰ।
ਇਹ ਸਪੈਸ਼ਲ ਹੈ।
ਲੱਡੂ ਹਾਂ, ਬਰਫੀ ਵੀ ਤਾਜ਼ੀ ਬਣੀ ਸੀ।
ਟੇਸਟ ਸਾਰਾ ਕਰ ਦੇਣਾ।
ਹਾਂ ਹਾਂ, ਚੱਕੋ ਚੱਕੋ।
ਇਹ ਕਹਿੰਦੇ ਨਵੇਂ ਮਾਡਲ ਦੇ ਲੱਡੂ ਆਏ ਨੇ।
ਹਾਂ।
ਤਾਂ
ਲੋ, ਵਾਲੀਬਾਲ ਦਾ ਮੈਚ ਚੱਲ ਰਿਹਾ। ਇਟਲੀ ਵਾਲੇ ਦੋ ਸੈੱਟ ਹਾਰ ਗਏ ਉੱਦਾਂ, ਜਿਹੜਾ ਪਿਛਲਾ ਸੈੱਟ ਸੀ ਉਹ ਬਹੁਤ ਵਧੀਆ ਖੇਲਿਆ। ਇਕੱਤੀ ਪਰ ਜਾ ਕੇ ਗੇਮ ਪੁਆਇੰਟ ਹੋਇਆ, ਇਕੱਤੀ ਪਰ ਜਾ ਕੇ ਹਾਰੇ, ਦੇਖ ਲਓ। ਨਹੀਂ ਉਹ ਤਾਂ ਪੱਚੀ ਹੁੰਦਾ, ਇਕੱਤੀ ਤੇ ਜਾ ਕੇ ਹਾਰੇ। ਬਹੁਤ ਸੈੱਟ ਮੈਂ ਗਿਆ ਹੋਇਆ। ਬ੍ਰੌਂਜ਼ ਮੈਡਲ ਲਈ ਖੇਲ ਰਹੇ ਹਨ ਦੋਹੇ ਟੀਮਾਂ, ਇੱਕ ਯੂ ਐਸ ਏ, ਇਟਲੀ। ਲੋ ਬਈ, ਉਹ ਚੱਕ ਕਰਤਾ ਬਾਹਰ ਹੋ ਗਿਆ।
ਮੇਰੀ ਭਾਣਜੀ ਨੂੰ ਬਾਈ ਬਹੁਤ ਸ਼ੌਂਕ ਆ ਵਾਲੀਬਾਲ ਦਾ, ਵਾਲੀਬਾਲ ਚੱਲ ਰਹੀ ਹੁਣ। ਇਹ ਤੋਂ ਬਾਅਦ ਕੁੜੀਆਂ ਦਾ ਹੁਣ। ਅਸੀਂ ਰਿਸ਼ਤੇਦਾਰਾਂ ਦੇ ਆਏ ਆ, ਅਸੀਂ ਗਾਹਾਂ ਹੁਣ ਹੋਰ ਰਿਸ਼ਤੇਦਾਰਾਂ ਦੇ ਆ ਗਏ। ਇੱਥੇ ਬੱਚੇ ਖੇਡ ਰਹੇ ਆ ਇੱਧਰ, ਤੇ ਇਹਨਾਂ ਨੇ ਸਾਨੂੰ ਅੱਜ ਡਿਨਰ ਤੇ ਇਨਵਾਈਟ ਕਰਿਆ ਵਾ ਇੱਧਰ। ਤੇ ਆ ਇਹਨਾਂ ਨੇ ਬਿੱਲਾ ਲਿੱਤਾ ਸੀ ਨਵਾਂ, ਤੇ ਚੱਲ ਰਿਹਾ ਕੰਮ ਇੱਧਰ। ਬਣ ਗਿਆ ਤਿਆਰੀ, ਬੱਕਰਾ ਧਰਿਆ ਵਾ ਇੱਧਰ ਬਾਈ। ਆ ਦੇਖੋ, ਸਿੰਗਲ ਘਰ ਦਾ ਫਾਇਦਾ ਬਹੁਤ ਆ। ਇੰਡੀਆ ਵਾਲੀ ਫੀਲਿੰਗ ਚੱਲ ਰਹੀ ਪੂਰੀ, ਜਿੱਕਣਾ ਮੋਟਰ ਪਰ ਨਹੀਂ ਧਰਿਆ ਵਾ ਹੁੰਦਾ ਆਪਾਂ ਨੇ, ਮੋਟਰ ਵਾਲਾ ਕੰਮ ਕਰਿਆ ਹੋਇਆ ਪੂਰਾ ਅੱਜ।
ਕੀ ਬਣਾਇਆ ਉਹ?
ਮਾਸੀ ਨੇ ਬਣਾਇਆ। ਬਣ ਗਈ ਗੱਲ। ਤੇ ਆਹ ਇੱਧਰ ਇਹਨਾਂ ਦੀ ਫਲਵਾੜੀ ਹੈ ਜੀ। ਇਹ ਕਹਿੰਦੇ ਵੀ ਭਿੰਡੀਆਂ ਦੀ ਜ਼ਰੂਰ ਪਾਓ ਬਲੌਗ ਦੇ ਵਿੱਚ। ਆਹ ਭਿੰਡੀਆਂ ਲੱਗੀਆਂ ਵੀ ਇਹਨਾਂ ਦੀਆਂ, ਆਹ ਮਿਰਚਾਂ ਮੁਰਚਾਂ। ਇੱਧਰ ਹਜੇ ਚੱਲ ਰਿਹਾ ਕੰਮ ਹਜੇ, ਕਿਉਂਕਿ ਥੋੜਾ ਟਾਈਮ ਹੀ ਹੋਇਆ ਹਜੇ ਲਏ ਇਹਨੂੰ। ਭਿੰਡੀਆਂ ਤਾਂ ਬਾਬਾ ਹੀ ਹੋਈਆਂ ਵੀ ਆ ਯਾਰ। ਭਿੰਡੀਆਂ ਰੱਜ ਰੱਜ ਖਾਓ। ਹੂੰ
ਧਰਤੀ ਲੱਗਦੀ ਐ ਹੁਣ।
ਲੰਬੀ ਉਹ ਬਹੁਤ ਹੋ ਜਾਂਦੀ ਹੈ ਮਸੜੀ ਇਹ ਤਾਂ। ਹੂੰ ਬੇਲ ਵੀ ਉਹ ਤੱਕ ਚਲੇ ਗਈ।
ਹਾਂ, ਹੋਰ ਆਹ ਦੋ ਪੁੱਤਰ ਦੇਣੇ ਆ।
ਇਹਦਾ ਜੇ ਉਤਰਨ ਲੱਗਦੇ ਫੇਰ ਨਹੀਂ ਰੁਕਦੀਆਂ ਇਹ।
ਉਹਨੂੰ ਵੀ ਲੱਗੇ ਹੋਏ ਡੁੱਲੇ ਦੇ।
ਹੂੰ ਆ ਹੈਗੀ ਐ ਪੀਸੇ ਵਾਲੀ ਭੱਠੀ, ਤੇ ਆ ਗਰਿੱਲਿਆ ਤਾਂ, ਤੇ ਨਾਲ ਇੱਧਰ ਚੱਲਦਾ ਫੌਂਟੇਨਾ। ਆ ਪਾਣੀ ਬਾਰਾਂ ਮਹੀਨੇ ਤੀਹ ਦਿਨ ਚੱਲਦਾ ਹੀ ਰਹਿੰਦਾ, ਰੁਕਦਾ ਨਹੀਂ ਇਹ। ਸਾਰੇ ਹੀ ਪਾ ਲਓ ਫਿਰ ਜਾਂ ਤਾਂ।
ਕਾਕੀ ਬੜੀ ਨਹੀਂ ਹੈਗੀ।
ਬਸ ਬਸ ਬਸ, ਬਾਅਦ ਚ ਪਾ ਲੂੰਗੇ। ਬਸ ਬਸ ਬਸ, ਇਹਦੇ ਚ ਪਾ ਲਓ।
ਇਹਨੂੰ ਕੱਢ ਲੋ ਕਾਸੇ ਚ, ਮੈਂ ਪਿਆਜ਼
ਇਹਦਾ ਆਪਾਂ ਇਹਨੇ ਮੋਟਰ ਪਾਣੀ ਬਣਾਉਂਦੇ ਹੁੰਦੇ ਕਿ ਨਹੀਂ?
ਹੈ
ਉਹ ਪਰਲਾ ਫੜ, ਉਹਦੇ ਦਿੱਤਾ ਲੱਗਦਾ।
ਨਹੀਂ
ਨਾ ਨਾ, ਤੱਤਾ ਤਾਂ ਹੈ ਨਹੀਂ, ਫੜਦਾ ਥੱਲੇ ਤੇ ਛੱਡ ਦੇ।
ਨਾ, ਠੰਡਾ ਹੀ ਹੈ।
ਠੀਕ ਹੈ, ਪੱਥਰ ਦੀ ਹੈ, ਭਾਰੀ ਹੈ ਨਾ ਬਹੁਤ ਕੌਲੀ ਵੀ।
ਠੀਕ ਹੈ।
ਬਹੁਤ ਚਿੱਟੇ ਪੈਂਦੇ ਥੋੜੇ ਜਿਹੇ।
ਤੈਨੂੰ ਪਤਾ ਹੈ ਜਿਹੜੀ ਆਪਣੇ ਮਿੱਟੀ ਹੁੰਦੀ ਆ ਕੱਚੀ ਦੀ।
ਲੈ ਦੇ ਲੈ ਦੇ ਕਰਤੇ ਹੱਡ।
ਮੈਨੂੰ ਐ ਲੱਗਦਾ ਵੀ ਬਹੁਤ ਆ ਤੁਸੀਂ ਕਿ।
ਹੂੰ
ਨਹੀਂ ਨਹੀਂ, ਬਹੁਤ ਨਹੀਂ, ਕੋਈ ਨਹੀਂ।
ਹੱਡ ਲੈ ਦੇ, ਹੱਡ ਵੀ ਆ, ਅੱਧੇ ਤਾਂ ਹੱਡ ਆ ਚ।
ਹੂੰ ਪੂਰਾ ਬਾਈ ਇੱਕ ਨੰਬਰ ਬਿੱਲਾ ਹੈ ਨਾ, ਪੂਰਾ ਖੁੱਲਾ ਡੁੱਲਾ ਪੂਰਾ ਐਨ ਇੱਕ ਨੰਬਰ ਵੱਡਾ ਪੂਰਾ ਐਨ। ਵਿਹੜਾ ਹੀ ਬਹੁਤ ਆਲੇ ਦੁਆਲੇ। ਚਲੋ ਇੱਧਰ ਆ ਓਏ, ਖੜਾ ਦੇ ਨੂੰ ਚੱਲ ਇੱਕ ਖੇਲ ਹੁਣ। ਵਿਆਹ ਜਿੰਨਾ ਗਾਹ ਪਾਇਆ ਪਿਆ ਜਿਹੜਾ ਵਿਆਹ ਹੁੰਦਾ। ਦੋ ਇੱਧਰ ਫਿਰਦੇ ਸ਼ਰਾਰੂ। ਹਾਂ ਦੇਖ, ਹੌਲੀ ਰਸਮ ਆ।
ਲੋ ਵੀ ਮਿੱਤਰੋ, ਪਾਰਟੀ ਸ਼ਾਰਟੀ ਕਰਿਆ, ਖਾ ਪੀ ਆਏ ਤੇ ਹੁਣ ਘਰੇ ਆ ਕੇ ਬੈਠੇ ਆਂ। ਤੇ ਕੱਲ੍ਹ ਨੂੰ ਜਾਣਾ ਆਪਾਂ ਨੇ ਲਾਗੋ ਦੀ ਬਰਾਈਸ। ਲਾਗੋ ਦੀ ਬਰਾਈਸ ਜਾਣਾ ਕੱਲ੍ਹ ਨੂੰ? ਓਕੇ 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 ਤੇ ਕੱਲ੍ਹ ਨੂੰ ਹੁਣ ਤੁਹਾਨੂੰ ਲਾਗੋ ਦੀ ਬਰਾਈਸ, ਦੁਨੀਆ ਦੀ ਸਭ ਤੋਂ ਸੋਹਣੀ ਲੇਕ ਆ ਬਾਈ ਉਹ, ਜਿੱਥੇ ਆਪਾਂ ਨੇ ਕੱਲ੍ਹ ਨੂੰ ਜਾਣਾ।
ਹਾਂਜੀ।
ਤੇ ਬਾਕੀ ਮਿਲਦੇ ਤੁਹਾਨੂੰ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ, ਉਹਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।